ਗੈਂਗਸਟਰ ਜੇ ਪੁੱਛੀਏ ਵੀ ਗੈਂਗਸਟਰ ਤੁਸੀਂ ਕਿਉਂ ਬਣੇ, ਤੇ ਕਹਿਣਗੇ ਇਹ ਤਾਂ ਸਮਾਜ ਨੇ ਬਣਾਤਾ ਜੀ ਸਾਨੂੰ।
ਹੂੰ।
ਤੇ ਗੇਅ ਵੀ ਭਾਈ ਸਾਹਿਬ ਸਮਾਜ ਨੇ ਬਣਾਇਆ ਹੋਊਗਾ, ਉਹ ਤੁਹਾਡੇ ਵਰਗੇ ਹੋਣਗੇ ਕੋਈ। ਠੀਕ ਹੈ, ਇੰਨਾ ਵੀ ਨਾ ਤੁਸੀਂ ਇਸ ਚੀਜ਼ ਨੂੰ ਜਿਹੜੀ ਮਾੜੀ ਹੈ ਸਮਾਜ ਦੇ ਵਿੱਚ, ਤੁਹਾਡੇ ਤੁਹਾਡੇ ਸਮਾਜ ਦੇ ਵਿੱਚ ਕੋਈ ਮਾੜੀ ਚੀਜ਼ ਹੈ, ਉਸ ਨੂੰ ਇਸ ਤਰੀਕੇ ਨਾਲ ਨਾ ਉਭਾਰੋ।
ਹੂੰ।
ਔਰ ਇੰਨੀ ਕੋਈ ਰੇਸ਼ੋ ਨਹੀਂ ਹੈਗੀ ਆ ਕਿ ਜੇ ਇੱਕ ਪਰਸੈਂਟ 'ਚ ਵੀ ਮੰਨ ਲਈਏ, ਜਿਹਨੂੰ ਸੱਤਵਾਂ ਦਰਿਆ ਕਹਿ ਤਾ ਤੁਸੀਂ। ਔਰ ਉਹਦੇ ਵਿੱਚ ਹੁਣ ਤੁਸੀਂ ਇੱਕ ਬਹੁਤ ਵੱਡੇ ਇੱਕ ਬੱਚੇ ਦੀ ਸੰਭਾਵਨਾ ਸੀ ਜਿਹੜੀ ਉੱਠਣ ਦੀ, ਉਹਨੂੰ ਤੁਸੀਂ ਦਾਗੀ ਕਰਤਾ।
ਹੂੰ। ਹੂੰ। ਜੀ।
ਅੱਜ ਤੁਸੀਂ ਸਪਸ਼ਟੀਕਰਨ ਕਹਿ ਰਹੇ ਹੋ, ਲੋਕ ਸਾਰੇ ਹੁਣ ਸਪਸ਼ਟੀਕਰਨ ਦੇਈ ਜਾਂਦੇ ਆ ਵੀ ਨਹੀਂ ਨਹੀਂ ਅੰਬਰਦੀਪ ਨਾਲ ਸਾਡੀ ਸਹਿਮਤੀ ਹੈ, ਉਹ ਅੰਬਰਦੀਪ ਇਸ ਤਰ੍ਹਾਂ ਨਹੀਂ, ਉਹ ਫਲਾਣਾ ਇਸ ਤਰ੍ਹਾਂ ਨਹੀਂ ਸੀਗਾ।
ਹੂੰ। ਜੀ। ਹੂੰ।
ਤੁਹਾਡੇ ਕਹਿਣ ਨਾਲ ਉਹ ਵਾਪਸ ਨਹੀਂ ਹੋ ਜਾਊਗਾ।
ਜੀ।
ਠੀਕ ਹੈ, ਇਹ ਚੀਜ਼ਾਂ ਹਰ ਚੀਜ਼ ਬਾਰੇ ਤੁਸੀਂ ਸਮਾਜ ਦੀ ਨੈਗੇਟਿਵਿਟੀ ਬਾਰੇ ਦੇਖਦੇ ਹੋ, ਦੇਖੋ ਕਿ ਸਾਈਕੋ ਫੀਅਰ ਤਾਂ ਨਹੀਂ ਤਿਆਰ ਕਰ ਰਹੇ ਤੁਸੀਂ, ਸਾਡੇ ਸਮਾਜ ਤੇ ਕੀ ਅਸਰ ਪੈਣਾ ਇਸ ਚੀਜ਼ ਦਾ। ਜੇ ਫੈਕਟ ਨਹੀਂ ਹੈਗਾ ਤੁਹਾਡੇ ਕੋਲੇ, ਸਿਰਫ ਵਿਊ ਲੈਣ ਵਾਸਤੇ ਤੁਸੀਂ ਆਪਣੀਆਂ ਵੀਡੀਓਜ਼ ਨਾ ਬਣਾਓ।
ਜੀ।
ਇਹ ਕੋਈ ਫੈਕਟ ਨਹੀਂ ਹੈਗਾ। ਜਿਵੇਂ ਜਦੋਂ ਕੈਂਸਰ ਦੇ ਉੱਤੇ ਗੱਲ ਚੱਲੀ, ਅੱਜ ਤੋਂ ਕੋਈ ਦਸ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਹੈ, ਉਦੋਂ ਇਹ ਲੱਗਦਾ ਸੀ ਕਿ ਵੀਹ ਪਰਸੈਂਟ ਲੋਕਾਂ ਨੂੰ ਕੈਂਸਰ ਹੈ, ਤੀਹ ਪਰਸੈਂਟ ਲੋਕਾਂ ਨੂੰ ਕੈਂਸਰ ਹੈ।
ਹੂੰ।
ਸਾਰਾ ਪੰਜਾਬ ਹੀ ਡਰਿਆ ਖੜਾ ਸੀ, ਲੱਗਦਾ ਸੀ ਯਾਰ ਮੈਨੂੰ ਵੀ ਕੈਂਸਰ ਹੈ, ਤੈਨੂੰ ਵੀ ਕੈਂਸਰ ਹੈ, ਉਹਨੂੰ ਵੀ ਕੈਂਸਰ ਹੈ। ਡਾਕਟਰ ਪਿਆਰੇ ਲਾਲ ਗਰਗ ਨੇ ਇੱਕ ਸਰਵੇ ਕਰਕੇ ਦਿੱਤਾ ਜਿਹ 'ਚ ਬਹੁਤ ਹੀ ਘੱਟ ਰੇਸ਼ੋ ਨਿਕਲੀ ਉਹਦੇ 'ਚ।
ਜੀ।
ਠੀਕ ਹੈ, ਲੋਕ ਰਿਲੈ- ਫਿਰ ਲੋਕਾਂ ਨੂੰ ਰਿਲੈਕਸ ਕਿਵੇਂ ਕੀਤਾ ਗਿਆ ਵੀ ਯਾਰ ਇਹ ਉਨੀ ਕੁ ਰੇਸ਼ੋ ਹੈ ਜਿੰਨੀ ਦੂਜੇ ਦੂਜੇ ਸਟੇਟਾਂ 'ਚ ਵੀ ਹੈਗੀ ਆ, ਥੋੜੀ ਜਿਹੀ ਜ਼ਿਆਦਾ ਹੈ ਪੰਜਾਬ ਦੇ ਵਿੱਚ।
ਹੂੰ।
ਠੀਕ ਹੈ, ਤੁਸੀਂ ਕਰ ਕੀ ਸਕਦੇ ਹੋ ਇਹਦੇ ਬਾਰੇ, ਤੁਸੀਂ ਇਹ ਦੱਸੋ।
ਜੀ।
ਜੇ ਤੁਸੀਂ ਸਾਈਕੋ ਫੀਅਰ ਪੈਦਾ ਕਰੋਗੇ, ਡਰ ਪੈਦਾ ਕਰੋਗੇ ਲੋਕਾਂ ਦੇ ਵਿੱਚ ਕਰੋ, ਇਹਦੇ ਨਾਲ ਫਾਇਦਾ ਕੀ ਹੋਣ ਵਾਲਾ ਇਹਦੇ 'ਚ, ਹਨਾ? ਤੁਸੀਂ ਵੀਡੀਓ ਦੇਖਦੇ ਹੋ, ਇੱਕ ਵਿਅਕਤੀ ਬਾਰੇ ਪਹਿਲਾਂ ਚਰਚਾ ਕਰਦੇ ਹੋ ਸੋਸ਼ਲ ਮੀਡੀਆ ਤੇ, ਜੋ ਵੀ ਤੁਸੀਂ ਮੈਂਡੀ ਸਿੱਧੂ ਦੇ ਨਾਂ ਲਿਆ, ਮੇਰੇ ਕੋਲੇ ਤੁਸੀਂ ਲਿਆ ਨਾਮ ਮੈਂ ਤਾਂ ਉਹਦੀ ਸ਼ਕਲ ਵੀ ਨਹੀਂ ਦੇਖੀ।
ਜੀ। ਹੂੰ।
ਠੀਕ ਹੈ, ਹੁਣ ਜਿਹੜਾ ਤੁਸੀਂ ਉਹ ਉਹਦੇ ਬਾਰੇ ਚਰਚਾ ਕਰੋਗੇ, ਉਹਦੀਆਂ ਵੀਡੀਓ ਪਾ ਪਾ ਕੇ ਫਿਰ ਪਿੱਛੇ ਆਪ ਉਹਦੇ ਤੁਸੀਂ ਭਾਸ਼ਣ ਝਾੜੋਗੇ, ਠੀਕ ਹੈ, ਤੇ ਲੋਕ ਤਾਂ ਫਿਰ ਤੁਹਾਡੇ ਵਾਲੇ ਜਿਹੜੇ ਤੁਹਾਡੇ ਫਾਲੋਅਰ ਉਹ ਤਾਂ ਘੱਟੋ ਘੱਟ ਦੇਖਣਗੇ ਨਾ ਘੱਟੋ।
ਹੂੰ।
ਇਹਦਾ ਮਤਲਬ ਇਹ ਹੈ ਵੀ ਤੁਹਾਡੇ ਵਾਲੇ ਫਾਲੋਅਰ ਤਾਂ ਜ਼ਰੂਰ ਸਟੂਲਾ ਬਣਨ ਦੀ ਚਾਂਸ ਹੈਗਾ,
ਹੂੰ।
ਹਨਾ, ਤੁਹਾਡੇ ਵਾਲੇ ਫਾਲੋਅਰ ਜ਼ਰੂਰ ਬਣ ਜਾਣਗੇ ਡਰਾ ਡਰਾ ਕੇ।
ਜੀ। ਹੂੰ।
ਅਦਰਵਾਈਜ਼ ਨਹੀਂ ਹੈਗੀ ਇਸ ਤਰ੍ਹਾਂ ਸਮੱਸਿਆ।
ਜੀ।
ਬੱਚੇ ਆ, ਸਾਰਿਆਂ ਦੇ ਸਾਂਝੇ ਹੁੰਦੇ ਆ, ਔਰ ਜੇ ਸਮਾਜ 'ਚ ਇਹ ਸਮੱਸਿਆ ਨ- ਉੱਭਰ ਰਹੀ ਹੈ ਨਾ, ਤਾਂ ਸਹੀ ਜਗ੍ਹਾ ਤੇ ਜਾ ਕੇ ਬੋਲੋ, ਉਹ ਪਹਿਲਾਂ ਡਿਸਕਸ ਕਰੋ, ਸਹੀ ਜਗ੍ਹਾ ਤੇ ਜਾ ਕੇ ਬੋਲੋ।
ਹੂੰ। ਜੀ।
ਇਹ ਨਹੀਂ ਕਿ ਅੱਜ ਲਾਈਵ ਹੋਣਾ ਤੇ ਲਾਈਵ ਹੋਣ ਵਾਸਤੇ ਲਾਈਵ ਹੋਣਾ ਹੈ, ਹਨਾ।
ਹੂੰ।
ਹੁਣ ਸਟੂਲਾ ਗੈਂਗ ਨਵਾਂ ਨਾਮ ਕੱਢਤਾ,
ਜੀ।
ਠੀਕ ਹੈ, ਤੇ ਅਦਰਵਾਈਜ਼ ਇਹ ਇਹ ਕੰਡੀਸ਼ਨ ਨਹੀਂ ਹੈਗੀਆਂ, ਔਰ ਸਾਨੂੰ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਬਚਣਾ ਚਾਹੀਦਾ।